ਹਜੀ ਵਾਇਗੁਰਜੀ ਖਾਲਸਾ ਵਾਇਗੁਰਜੀ ਕੀ ਫਤਿਹ ਅਜੀਤ ਸਿੰਘ ਖਾਲਸਾ ਭਾਰਤੀ ਕਿਸਾਨ ਯੂਨੀਅਨ ਦੇ ਨੇਤਾ ਸਿੱਧੂਪੁਰ ਦੇਖੋ ਜੀ ਸਭ ਤੋਂ ਪਹਿਲਾਂ ਤੇ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ ਅੱਜ 19 ਤਰੀਕ ਵਾਲੇ ਦਿਨ ਐ ਐਤਵਾਰ ਵਾਲਾ ਦਿਨ ਐ ਤਿਹਾਰ ਸੀਗੇ ਕੱਲ ਪਰਸੋਂ ਦੀਵਾਲੀ ਦੇ ਪਰ ਸਰਦਾਰ ਜਸਪਾਲ ਸਿੰਘ ਜਿਹੜੇ ਜਾਣੀਆਂ ਪਿੰਡ ਦੇ ਰਹਿਣ ਵਾਲੇ ਆ ਔਰ ਦਿੱਲੀ ਪਬਲਿਕ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਊਟੀ ਨਿਭਾ ਰਹੇ ਆ ਉਹ ਆਪਣੀ ਡਿਊਟੀ ਸਮਾਪਤ ਕਰਕੇ ਸਵੇਰੇ ਜਿਹੜਾ 5 ਵਜੇ ਉਹ ਆ ਰਹੇ ਸੀਗੇ 5:30 ਦੇ ਕਰੀਬ ਸਵੇਰੇ ਤੜਕਸਾਰ ਜਿਹੜਾ ਵਾ ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਤਾਰਾਂ ਨੇ ਹਾਈ ਵੋਲਟੇਜ ਉਹ ਸੜਕ ਦੇ ਉੱਤੇ ਬਾਈਪਾਸ ਕਰਨ ਤਾਰਨ ਜਿੱਥੇ ਰਾਧਾ ਸਵਾਮੀ ਡੇਰਾ ਆ ਉਸ ਤੋਂ ਪਹਿਲਾਂ ਉਹ ਤਾਰਾਂ ਡਿੱਗੀਆਂ ਸੀਗੀਆਂ ਉਹਨਾਂ ਦਾ ਕਰਕੇ ਉਹਨਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ ਤਾਰਾਂ ਕਿੰਨੇ ਦਿਨ ਹੋ ਗਏ ਸੀ ਜੀ ਉਹ ਰਾਤ ਦੀਆਂ ਹੀ ਤਾਰਾਂ ਜਿਹੜੀਆਂ ਵਾ ਸ਼ਾਮ ਦੀਆਂ ਹੀ ਸ਼ਾਮ ਦੀਆਂ ਤਾਰਾਂ ਡਿੱਗੀਆਂ ਨੇ ਔਰ ਸ਼ਾਮ ਦੀਆਂ ਹੀ ਕੰਪਲੇਂਟਾਂ ਜਿਹੜੀਆਂ ਉਹ ਲਾਗੇ ਜਿੰਨੇ ਵੀ ਘਰ ਵਾਲੇ ਆ ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਨੇ ਇਹਨਾਂ ਦਾ ਜਿਹੜਾ ਰਜਿਸਟਰਡ ਨੰਬਰ ਹੈ ਆ ਬਿਜਲੀ ਬੋਰਡ ਦਾ 19 12 ਉਹਦੇ ਉੱਤੇ ਵੀ ਪਾਈਆਂ ਗਈਆਂ ਉਹਨਾਂ ਦੇ ਰੀ ਮੈਸੇਜ ਜਿਹੜੇ ਆਏ ਉਹਨਾਂ ਦੇ ਸਕਰੀਨਸ਼ਾਟ ਵੀ ਆ ਸਾਡੇ ਕੋਲ ਪਰ ਕੋਈ ਮਹਿਕਮੇ ਵੱਲੋਂ ਜਗ੍ਹਾ ਤੇ ਪਹੁੰਚਿਆ ਨਹੀਂ ਉੱਥੇ ਕੋਈ ਦੋ ਇਹਨਾਂ ਦੇ ਅਧਿਕਾਰੀ ਜਿਹੜੇ ਆ ਉਹ ਆਏ ਨੇ ਪਰ ਉਹਨਾਂ ਨੇ ਵੇਖੋ ਪਹਿਲੀ ਦੀ ਗੱਲ ਇਹ ਆ ਵੀ ਆਂਦੇ ਸਾਡੀ ਇਹ ਡਿਊਟੀ ਖਤਮ ਹੋ ਗਈ ਆ ਜੇ ਖਤਮ ਹੋ ਗਈ ਆ ਤੇ ਉਹਨਾਂ ਦਾ ਆਉਣਾ ਹੀ ਨਹੀਂ ਬਣਦਾ ਜੇ ਉਹ ਆਏ ਆ ਤੇ ਉਹਨਾਂ ਨੂੰ ਘਰਾਂ ਵਾਲਿਆਂ ਨੇ ਲੱਗੀ ਇਹੋ ਕਿਹਾ ਵਾ ਕਿ ਇਹ ਤਾਰਾਂ ਨੂੰ ਕੱਟ ਕੇ ਸਾਈਡ ਦੇ ਉੱਤੇ ਕਰ ਦਿੱਤਾ ਜਾਵੇ ਤਾਂ ਜੋ ਰਾਤ ਨੂੰ ਕੋਈ ਇਦਾਂ ਦਾ ਹਾਦਸਾ ਨਾ ਵਾਪਰੇ ਪ੍ਰਸ਼ਾਸਨ ਦੇ ਕਿਸੇ ਉੱਚ ਅਧਿਕਾਰੀ ਦੇ ਨਾਲ ਨਹੀਂ ਗੱਲ ਕੀਤੀ ਗਈ ਉਹਨਾਂ ਜੀ ਬਿਲਕੁਲ ਉਹ ਤੇ ਹੁਣ ਉਹ ਦੱਸਣਗੇ ਔਰ ਪਹਿਲੀ ਤੇ ਗੱਲ ਇਹ ਆ ਵੀ ਜਦੋਂ ਕੋਈ ਕੰਪਲੇਂਟ ਕੱਢਣ ਜਾਂਦਾ ਅਧਿਕਾਰੀ ਉਹ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸਦਾ ਕਿ ਮੈਂ ਆ ਕੰਪਲੇਂਟ ਜਿਹੜੀ ਆ ਇਹ ਕੱਢ ਆਇਆ ਜੀ ਉੱਥੇ ਉਹ ਗਏ ਆ ਤੇ ਉਹਦੇ ਹੁਣ ਉਹ ਦੱਸਣਗੇ ਵੀ ਉਹਨਾਂ ਨੇ ਆਪਣੇ ਅਧਿਕਾਰੀਆਂ ਨਾਲ ਗੱਲ ਕੀਤੀ ਆ ਜਾਂ ਨਹੀਂ ਕੀਤੀ ਪਰ ਕੁੱਲ ਮਿਲਾ ਕੇ ਇਹ ਵੱਡੀ ਲਾਪਰਵਾਹੀ ਆ ਬਿਜਲੀ ਬੋਰਡ ਮਹਿਕਮੇ ਦੀ ਉਹ ਮਹਿਕਮੇ ਦੀ ਲਾਪਰਵਾਹੀ ਕਰਕੇ ਇੱਕ ਇਨਸਾਨ ਜਿਹੜਾ ਵਾ ਆਪਣੀ ਜ਼ਿੰਦਗੀ ਗਵਾ ਬੈਠਾ ਇਸ ਦਲੇਰ ਸਿੰਘ ਦਾ ਉਹ ਪਿਤਾ ਸੀਗਾ ਜਿਹਦੇ ਸਿਰ ਦੇ ਘਰ ਦਾ ਸਾਰਾ ਪਰਿਵਾਰ ਚੱਲ ਰਿਹਾ ਸੀ। ਔਰ ਮੈਂ ਦੱਸ ਦੇਣਾ ਚਾਹੁੰਦਾ ਵਾਂ ਵੀ ਬਹੁਤ ਜ਼ਿਆਦਾ ਦੁੱਖ ਆ ਇਹਦੇ ਮਾਤਾ ਜੀ ਨੂੰ ਵੀ ਇਹਨੂੰ ਵੀ ਕਿ ਸਾਡਾ ਕਮਾਉਣ ਵਾਲਾ ਜਿਹੜਾ ਘਰ ਦਾ ਮੈਂਬਰ ਆ ਉਹ ਇਸ ਦੁਨੀਆ ਦੇ ਤੇ ਜਿਹੜਾ ਉਹ ਨਹੀਂ ਰਿਹਾ। ਜਦ ਇਹ ਇਨਸੀਡੈਂਟ ਹੋਇਆ ਵਾ ਤਾਂ ਉਸ ਵਕਤ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਸੀ। ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ ਸਵੇਰੇ ਸਾਡੇ ਹੀ ਆਗੂ ਨੇ ਬਲਬੀਰ ਸਿੰਘ ਗਨਵਾਲ ਉਹ ਜਦੋਂ ਥਾਣੇ ਆਏ ਆ ਤੇ ਥਾਣੇ ਦੇ ਵਿੱਚ ਵੀ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਸਿਰਫ ਦੋ ਹੀ ਨਜ਼ਰ ਪਾਏ ਗਏ ਆ। ਔਰ ਉੱਥੇ ਵੀ ਲਗਭਗ ਅੱਧਾ ਘੰਟਾ ਬਾਅਦ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ ਉਸ ਤੋਂ ਪਹਿਲਾਂ ਕਾਫੀ ਵੀਡੀਓ ਜੜੀਆਂ ਨੇ ਉਹ ਬਣਾ ਲਈਆਂ ਗਈਆਂ ਵਾ ਜਦੋਂ ਸਵੇਰੇ ਹੀ ਪਹੁੰਚੇ ਆ ਉਦੋਂ ਬਿਜਲੀ ਬੋਰਡ ਦੇ ਅਧਿਕਾਰੀ ਆ ਕੇ ਉਹਨਾਂ ਤਾਰਾਂ ਨੂੰ ਇਕੱਠੀਆਂ ਕਰਕੇ ਤੇ ਨਾਲ ਲੱਗਦੇ ਘਰ ਦੇ ਵਿੱਚ ਜਿਹੜਾ ਵਾ ਉਹ ਰੱਖਣ ਦੇ ਸੀ ਕੀ ਮੰਗ ਆ ਮੰਗ ਵੇਖੋ ਜੀ ਇਹ ਆ ਕਿ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਉਸ ਤੋਂ ਬਾਅਦ ਤੈਅ ਕੀਤਾ ਜਾਊਗਾ ਇਹ ਇੱਕ ਕਤਲ ਦਾ ਮਾਮਲਾ ਜਿਹੜਾ ਉਹ ਜਾਣਿਆ ਜਾਂਦਾ ਕਿਉਂਕਿ ਜਿੱਥੇ ਲਾਪਰਵਾਹੀ ਕਰਕੇ ਕਿਸੇ ਦੀ ਜਾਨ ਗਈ ਹੋਵੇ ਇਹ ਇੱਕ ਕਤਲ ਦਾ ਮਾਮਲਾ ਜਿਹੜਾ ਵਾ ਮੰਨਿਆ ਜਾਂਦਾ ਵਾ ਪਰਿਵਾਰ ਜਿਹੜਾ ਵਾ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਆ ਸਾਡੇ ਸਤਿਕਾਰਯੋਗ ਭੈਣ ਜੀ ਜਿਨ੍ਹਾਂ ਦਾ ਜੀਵਨ ਸਾਥੀ ਆ ਜਿਹੜਾ ਦੁਨੀਆ ਤੇ ਨਹੀਂ ਰਿਹਾ ਉਹ ਆਉਂਦੇ ਆ ਉਹਨਾਂ ਦੇ ਨਾਲ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੋਸ਼ੀਆਂ ਦੇ ਉੱਤੇ ਹੋਣੀ ਚਾਹੀਦੀ ਆ ਮਹਿਕਮੇ ਦੇ ਬਿਜਲੀ ਬੋਰਡ ਦੇ ਸਬੰਧਤ ਮਹਿਕਮੇ ਦੇ ਜਿੰਨੇ ਵੀ ਅਧਿਕਾਰੀ ਆ ਜਿਨ੍ਹਾਂ ਦੀ ਲਾਪਰਵਾਹੀ ਦੇ ਨਾਲ ਇਹ ਜਿਹੜੀ ਐ ਮੌਤ ਹੋਈ ਹੈ ਮੈਂ ਮੈਨੂੰ ਅੱਜ ਸਵੇਰੇ 6 ਵਜੇ ਪਤਾ ਲੱਗਾ ਕਿ ਮੇਰੇ ਫਾਦਰ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਜਲਦੀ ਜਲਦੀ ਮੈਂ ਐਂਬੂਲੈਂਸ ਤੇ ਪੁਲਿਸ ਅਰੇਂਜ ਕੀਤੀ ਐਂਬੂਲੈਂਸ ਆਈ ਲੈ ਕੇ ਗਏ ਤੇ ਉੱਥੇ ਉਹਨਾਂ ਨੇ ਮੇਰੇ ਫਾਦਰ ਨੂੰ ਡੈਥ ਪ੍ਰੋਨਾਉਂਸ ਕਰਤਾ ਕਿ ਕਾਰਨ ਕੀ ਰਿਹਾ ਵੈਕਸੀਡੈਂਟ ਹੋ ਗਿਆ ਕਿਹਾ ਤਾਂ ਇਹੀ ਜਾ ਰਿਹਾ ਹੈ ਕਿ ਜੋ ਸਾਹਮਣੇ ਹੈ ਸਾਰਾ ਕੁਝ ਹੀ ਆ ਵੀਡੀਓਜ਼ ਵੀ ਆ ਕਿ ਬਿਜਲੀ ਦੀਆਂ ਤਾਰਾਂ ਹੀ ਖੰਭਾ ਟੁੱਟਾਈ ਕੰਪਲੇਨਸ ਹੋਈਆਂ ਹੀ ਗਈਆਂ ਉਹ ਨਹੀਂ ਚੱਕੀਆਂ ਗਈਆਂ ਉਹਨਾਂ ਗੇੜੀ ਕਰਕੇ ਉਹਦੀ ਅੱਜ ਮੌਤ ਹੋ ਗਈ ਕੀ ਮੰਗਾ ਮੰਗੇ ਇਨਸਾਫ ਹੋਣਾ ਚਾਹੀਦਾ ਜੋ ਹੁਣ ਜਾਣ ਵਾਲਾ ਚਲ ਗਿਆ ਹੋਰ ਨਾ ਕੋਈ ਜਾਵੇ ਤੇ ਇਸ ਦੇ ਤੇ ਜੋ ਵੀ ਬੰਦੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਇਨਸਾਫ ਅੱਜ ਸਵੇਰ 5:30 ਵਜੇ ਦੇ ਕਰੀਬ ਜਸਪਾਲ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਜਾਣੀਆਂ ਜੋ ਕਿ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀਗਾ ਆਪਣੀ ਬਾਈਕ ਤੇ ਆਪਣੇ ਪਿੰਡ ਡਿਊਟੀ ਤੋਂ ਬਾਅਦ ਵਾਪਸ ਜਾ ਰਿਹਾ ਸੀ ਤੇ ਇਹਨਾਂ ਦੇ ਕਹਿਣ ਮੁਤਾਬਕ ਇਹ ਹੈ ਕਿ ਰਸਤੇ ਵਿੱਚ ਤਾਰਾਂ ਸੀਗੀਆਂ ਬਿਜਲੀ ਬੋਰ ਦੀਆਂ ਡਿੱਗੀਆਂ ਹੋਈਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਉਹਦਾ ਮੋਟਰਸ਼ਾਲਾ ਅਰਨ ਕਰਕੇ ਲੱਗਾ ਵਾ ਪਰ ਮੌਕੇ ਤੇ ਜਦੋਂ ਆਈ ਪੁੱਜੀ ਆ ਉੱਥੇ ਤਾਰਾਂ ਤਾਂ ਸਾਈਡ ਤੇ ਸੀਗੀਆਂ ਪਰ ਹਾਂ ਰਿਪੇਅਰ ਦਾ ਕੰਮ ਜ਼ਰੂਰ ਉੱਥੇ ਬਿਜਲੀ ਬੋਰਡ ਵੱਲੋਂ ਕੀਤਾ ਗਿਆ ਵਾ ਬਾਕੀ ਅਸੀਂ ਉਹਨਾਂ ਦੇ ਬੇਟੇ ਦੇ ਬਿਆਨ ਲੈ ਕੇ 194 ਬੀਐਨਐਸਐਸ ਤਹਿਤ ਕਾਰਵਾਈ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਪੋਸਟਮੋਰਮ ਕੋੜਾਈ ਹੋਵੇ ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ ਹਜੀ ਵਾਇਗੁਰਜੀ ਖਾਲਸਾ ਵਾਇਗੁਰਜੀ ਕੀ ਫਤਿਹ ਅਜੀਤ ਸਿੰਘ ਖਾਲਸਾ ਭਾਰਤੀ ਕਿਸਾਨ ਯੂਨੀਅਨ ਦੇ ਨੇਤਾ ਸਿੱਧੂਪੁਰ ਦੇਖੋ ਜੀ ਸਭ ਤੋਂ ਪਹਿਲਾਂ ਤੇ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ ਅੱਜ 19 ਤਰੀਕ ਵਾਲੇ ਦਿਨ ਐ ਐਤਵਾਰ ਵਾਲਾ ਦਿਨ ਐ ਤਿਹਾਰ ਸੀਗੇ ਕੱਲ ਪਰਸੋਂ ਦੀਵਾਲੀ ਦੇ ਪਰ ਸਰਦਾਰ ਜਸਪਾਲ ਸਿੰਘ ਜਿਹੜੇ ਜਾਣੀਆਂ ਪਿੰਡ ਦੇ ਰਹਿਣ ਵਾਲੇ ਆ ਔਰ ਦਿੱਲੀ ਪਬਲਿਕ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਊਟੀ ਨਿਭਾ ਰਹੇ ਆ ਉਹ ਆਪਣੀ ਡਿਊਟੀ ਸਮਾਪਤ ਕਰਕੇ ਸਵੇਰੇ ਜਿਹੜਾ 5 ਵਜੇ ਉਹ ਆ ਰਹੇ ਸੀਗੇ 5:30 ਦੇ ਕਰੀਬ ਸਵੇਰੇ ਤੜਕਸਾਰ ਜਿਹੜਾ ਵਾ ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਤਾਰਾਂ ਨੇ ਹਾਈ ਵੋਲਟੇਜ ਉਹ ਸੜਕ ਦੇ ਉੱਤੇ ਬਾਈਪਾਸ ਕਰਨ ਤਾਰਨ ਜਿੱਥੇ ਰਾਧਾ ਸਵਾਮੀ ਡੇਰਾ ਆ ਉਸ ਤੋਂ ਪਹਿਲਾਂ ਉਹ ਤਾਰਾਂ ਡਿੱਗੀਆਂ ਸੀਗੀਆਂ ਉਹਨਾਂ ਦਾ ਕਰਕੇ ਉਹਨਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ ਤਾਰਾਂ ਕਿੰਨੇ ਦਿਨ ਹੋ ਗਏ ਸੀ ਜੀ ਉਹ ਰਾਤ ਦੀਆਂ ਹੀ ਤਾਰਾਂ ਜਿਹੜੀਆਂ ਵਾ ਸ਼ਾਮ ਦੀਆਂ ਹੀ ਸ਼ਾਮ ਦੀਆਂ ਤਾਰਾਂ ਡਿੱਗੀਆਂ ਨੇ ਔਰ ਸ਼ਾਮ ਦੀਆਂ ਹੀ ਕੰਪਲੇਂਟਾਂ ਜਿਹੜੀਆਂ ਉਹ ਲਾਗੇ ਜਿੰਨੇ ਵੀ ਘਰ ਵਾਲੇ ਆ ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਨੇ ਇਹਨਾਂ ਦਾ ਜਿਹੜਾ ਰਜਿਸਟਰਡ ਨੰਬਰ ਹੈ ਬਿਜਲੀ ਬੋਰਡ ਦਾ 19 12 ਉਹਦੇ ਉੱਤੇ ਵੀ ਪਾਈਆਂ ਗਈਆਂ ਉਹਨਾਂ ਦੇ ਰੀ ਮੈਸੇਜ ਜਿਹੜੇ ਆਏ ਉਹਨਾਂ ਦੇ ਸਕਰੀਨਸ਼ਾਟ ਵੀ ਆ ਸਾਡੇ ਕੋਲ ਪਰ ਕੋਈ ਵਿਭਾਗ ਦੇ ਵੱਲੋਂ ਜਗ੍ਹਾ ਤੇ ਪਹੁੰਚਿਆ ਨਹੀਂ ਉੱਥੇ ਕੋਈ ਦੋ ਇਹਨਾਂ ਦੇ ਅਧਿਕਾਰੀ ਜਿਹੜੇ ਆ ਉਹ ਆਏ ਨੇ ਪਰ ਉਹਨਾਂ ਨੇ ਵੇਖੋ ਪਹਿਲੀ ਦੀ ਗੱਲ ਇਹ ਆ ਵੀ ਆਂਦੇ ਸਾਡੀ ਇਹ ਡਿਊਟੀ ਖਤਮ ਹੋ ਗਈ ਆ ਜੇ ਖਤਮ ਹੋ ਗਈ ਆ ਤੇ ਉਹਨਾਂ ਦਾ ਆਉਣਾ ਹੀ ਨਹੀਂ ਬਣਦਾ ਜੇ ਉਹ ਆਏ ਆ ਤੇ ਉਹਨਾਂ ਨੂੰ ਘਰਾਂ ਵਾਲਿਆਂ ਨੇ ਲੱਗੀ ਇਹੋ ਕਿਹਾ ਵਾ ਕਿ ਇਹ ਤਾਰਾਂ ਨੂੰ ਕੱਟ ਕੇ ਸਾਈਡ ਦੇ ਉੱਤੇ ਕਰ ਦਿੱਤਾ ਜਾਵੇ ਤਾਂ ਜੋ ਰਾਤ ਨੂੰ ਕੋਈ ਇਦਾਂ ਦਾ ਹਾਦਸਾ ਨਾ ਵਾਪਰੇ ਪ੍ਰਸ਼ਾਸਨ ਦੇ ਕਿਸੇ ਉੱਚ ਅਧਿਕਾਰੀ ਦੇ ਨਾਲ ਨਹੀਂ ਗੱਲ ਜੀ ਬਿਲਕੁਲ ਉਹ ਤੇ ਹੁਣ ਉਹ ਦੱਸਣਗੇ ਔਰ ਪਹਿਲੀ ਤੇ ਗੱਲ ਇਹ ਆ ਵੀ ਜਦੋਂ ਕੋਈ ਕੰਪਲੇਂਟ ਕੱਢਣ ਜਾਂਦਾ ਅਧਿਕਾਰੀ ਉਹ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸਦਾ ਕਿ ਮੈਂ ਆ ਕੰਪਲੇਂਟ ਜਿਹੜੀ ਆ ਇਹ ਕੱਢ ਆਇਆ ਜੀ ਉੱਥੇ ਉਹ ਗਏ ਆ ਤੇ ਉਹਦੇ ਹੁਣ ਉਹ ਦੱਸਣਗੇ ਵੀ ਉਹਨਾਂ ਨੇ ਆਪਣੇ ਅਧਿਕਾਰੀਆਂ ਨਾਲ ਗੱਲ ਕੀਤੀ ਆ ਜਾਂ ਨਹੀਂ ਕੀਤੀ ਪਰ ਕੁੱਲ ਮਿਲਾ ਕੇ ਇਹ ਵੱਡੀ ਲਾਪਰਵਾਹੀ ਆ ਬਿਜਲੀ ਬੋਰਡ ਮਹਿਕਮੇ ਦੀ ਉਹ ਮਹਿਕਮੇ ਦੀ ਲਾਪਰਵਾਹੀ ਕਰਕੇ ਇੱਕ ਇਨਸਾਨ ਜਿਹੜਾ ਵਾ ਆਪਣੀ ਜ਼ਿੰਦਗੀ ਗਵਾ ਬੈਠਾ ਇਸ ਦਲੇਰ ਸਿੰਘ ਦਾ ਉਹ ਪਿਤਾ ਸੀਗਾ ਇਹਦੇ ਸਿਰ ਦੇ ਘਰ ਦਾ ਸਾਰਾ ਪਰਿਵਾਰ ਚਲ ਗਿਆ ਸੀ। ਔਰ ਮੈਂ ਦੱਸ ਦੇਣਾ ਚਾਹੁੰਦਾ ਵਾਂ ਵੀ ਬਹੁਤ ਜ਼ਿਆਦਾ ਦੁੱਖ ਆ ਇਹਦੇ ਮਾਤਾ ਜੀ ਨੂੰ ਵੀ ਇਹਨੂੰ ਵੀ ਕਿ ਸਾਡਾ ਕਮਾਉਣ ਵਾਲਾ ਜਿਹੜਾ ਘਰ ਦਾ ਮੈਂਬਰ ਆ ਉਹ ਇਸ ਦੁਨੀਆ ਦੇ ਤੇ ਜਿਹੜਾ ਉਹ ਨਹੀਂ ਰਿਹਾ। ਜਦ ਇਹ ਇਨਸੀਡੈਂਟ ਹੋਇਆ ਵਾ ਤਾਂ ਉਸ ਵਕਤ ਪੇ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਸੀ। ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ ਸਵੇਰੇ ਸਾਡੇ ਹੀ ਆਗੂ ਨੇ ਬਲਬੀਰ ਸਿੰਘ ਗਨਵਾਲ ਉਹ ਜਦੋਂ ਥਾਣੇ ਆਏ ਆ ਤੇ ਥਾਣੇ ਦੇ ਵਿੱਚ ਵੀ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਸਿਰਫ ਦੋ ਹੀ ਨਜ਼ਰ ਪਾਏ ਗਏ ਔਰ ਉੱਥੇ ਵੀ ਲਗਭਗ ਅੱਧਾ ਘੰਟਾ ਬਾਅਦ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ ਉਸ ਤੋਂ ਪਹਿਲਾਂ ਕਾਫੀ ਵੀਡੀਓ ਜੜੀਆਂ ਨੇ ਉਹ ਬਣਾ ਲਈਆਂ ਗਈਆਂ ਵਾ ਜਦੋਂ ਸਵੇਰੇ ਹੀ ਪਹੁੰਚੇ ਆ ਉਦੋਂ ਬਿਜਲੀ ਬੋਰਡ ਦੇ ਅਧਿਕਾਰੀ ਆ ਕੇ ਉਹਨਾਂ ਤਾਰਾਂ ਨੂੰ ਇਕੱਠੀਆਂ ਕਰਕੇ ਤੇ ਨਾਲ ਲੱਗਦੇ ਘਰ ਦੇ ਵਿੱਚ ਜਿਹੜਾ ਵਾ ਉਹ ਰੱਖਣ ਦੇ ਸੀ ਕੀ ਮੰਗ ਆ ਮੰਗ ਵੇਖੋ ਜੀ ਇਹ ਆ ਕਿ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਉਸ ਤੋਂ ਬਾਅਦ ਤੈਅ ਕੀਤਾ ਜਾਊਗਾ ਇਹ ਇੱਕ ਕਤਲ ਦਾ ਮਾਮਲਾ ਜਿਹੜਾ ਉਹ ਜਾਣਿਆ ਜਾਂਦਾ ਕਿਉਂਕਿ ਜਿੱਥੇ ਲਾਪਰਵਾਹੀ ਕਰਕੇ ਕਿਸੇ ਦੀ ਜਾਨ ਗਈ ਹੋਵੇ ਇਹ ਇੱਕ ਕਤਲ ਦਾ ਮਾਮਲਾ ਜਿਹੜਾ ਵਾ ਮੰਨਿਆ ਜਾਂਦਾ ਵਾ ਪਰਿਵਾਰ ਜਿਹੜਾ ਵਾ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਆ ਸਾਡੇ ਸਤਿਕਾਰਯੋਗ ਭੈਣ ਜੀ ਜਿਨ੍ਹਾਂ ਦਾ ਜੀਵਨ ਸਾਥੀ ਆ ਜਿਹੜਾ ਦੁਨੀਆ ਤੇ ਨਹੀਂ ਰਿਹਾ ਉਹ ਆਉਂਦੇ ਆ ਉਹਨਾਂ ਦੇ ਨਾਲ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੋਸ਼ੀਆਂ ਦੇਤੇ ਹੋਣੀ ਚਾਹੀਦੀ ਆ ਮਹਿਕਮੇ ਦੇ ਬਿਜਲੀ ਬੋਰਡ ਦੇ ਸਬੰਧਤ ਮਹਿਕਮੇ ਦੇ ਜਿੰਨੇ ਵੀ ਅਧਿਕਾਰੀ ਆ ਜਿਨ੍ਹਾਂ ਦੀ ਲਾਪਰਵਾਹੀ ਦੇ ਨਾਲ ਇਹ ਜਿਹੜੀ ਐ ਮੌਤ ਹੋਈ ਹੈ ਮੈਂ ਮੈਨੂੰ ਅੱਜ ਸਵੇਰੇ 6 ਵਜੇ ਪਤਾ ਲੱਗਾ ਕਿ ਮੇਰੇ ਫਾਦਰ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਜਲਦੀ ਜਲਦੀ ਮੈਂ ਐਂਬੂਲੈਂਸ ਤੇ ਪੁਲਿਸ ਅਰੇਂਜ ਕੀਤੀ ਐਂਬੂਲੈਂਸ ਆਈ ਲੈ ਕੇ ਗਏ ਤੇ ਉੱਥੇ ਉਹਨਾਂ ਨੇ ਮੇਰੇ ਫਾਦਰ ਨੂੰ ਡੈਥ ਪ੍ਰੋਨਾਉਂਸ ਕਰਤਾ ਕਿ ਕਾਰਨ ਕੀ ਰਿਹਾ ਵੈਕਸੀਡੈਂਟ ਹੋ ਗਿਆ ਕਿਹਾ ਤਾਂ ਇਹੀ ਜਾ ਰਿਹਾ ਹੈ ਕਿ ਜੋ ਸਾਹਮਣੇ ਹੈ ਸਾਰਾ ਕੁਝ ਹੀ ਆ ਵੀਡੀਓਜ਼ ਵੀ ਆ ਕਿ ਬਿਜਲੀ ਦੀਆਂ ਤਾਰਾਂ ਹੀ ਖੰਭਾ ਟੁੱਟਾਈ ਕੰਪਲੇਨਸ ਹੋਈਆਂ ਹੀ ਗਈਆਂ ਉਹ ਨਹੀਂ ਚੱਕੀਆਂ ਗਈਆਂ ਅਣਗਹਿਲੀ ਕਰਕੇ ਉਹਦੀ ਅੱਜ ਮੌਤ ਹੋ ਗਈ ਕੀ ਮੰਗਾ ਮੰਗੇ ਇਨਸਾਫ ਹੋਣਾ ਚਾਹੀਦਾ ਜੋ ਹੁਣ ਜਾਣ ਵਾਲਾ ਚਲ ਗਿਆ ਹੋਰ ਨਾ ਕੋਈ ਜਾਵੇ ਤੇ ਇਸ ਦੇ ਤੇ ਜੋ ਵੀ ਬੰਦੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਇਨਸਾਫ ਅੱਜ ਸਵੇਰ 5:30 ਵਜੇ ਦੇ ਕਰੀਬ ਜਸਪਾਲ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਜਾਣੀਆਂ ਜੋ ਕਿ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀਗਾ ਆਪਣੀ ਬਾਈਕ ਤੇ ਆਪਣੇ ਪਿੰਡ ਡਿਊਟੀ ਤੋਂ ਬਾਅਦ ਵਾਪਸ ਜਾ ਰਿਹਾ ਸੀ ਤੇ ਇਹਨਾਂ ਦੇ ਕਹਿਣ ਮੁਤਾਬਕ ਇਹ ਹੈ ਕਿ ਰਸਤੇ ਵਿੱਚ ਤਾਰਾਂ ਸੀਗੀਆਂ ਬਿਜਲੀ ਬੋਰ ਦੀਆਂ ਡਿੱਗੀਆਂ ਹੋਈਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਉਹਦਾ ਮੋਟਰਸ਼ਾਲਾ ਲਾਉਣ ਕਰਕੇ ਲੱਗਾ ਵਾ ਪਰ ਮੌਕੇ ਤੇ ਜਦੋਂ ਆਈ ਪੁੱਜੀ ਤਾਂ ਉੱਥੇ ਤਾਰਾਂ ਤਾਂ ਸਾਈਡ ਤੇ ਸੀਗੀਆਂ ਪਰ ਹਾਂ ਰਿਪੇਅਰ ਦਾ ਕੰਮ ਜ਼ਰੂਰ ਉੱਥੇ ਬਿਜਲੀ ਬੋਰਡ ਵੱਲੋਂ ਕੀਤਾ ਗਿਆ ਵਾ ਬਾਕੀ ਅਸੀਂ ਉਹਨਾਂ ਦੇ ਬੇਟੇ ਦੇ ਬਿਆਨ ਲੈ ਕੇ 194 ਬੀਐਨਐਸਐਸ ਤਹਿਤ ਕਾਰਵਾਈ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਪੋਸਟਮਾਰਡਮ ਪੜਾਈ ਗਈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ